ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਕੱਚੇ ਕਾਮੇ ਪੱਕੇ ਕਰੋ, ਕੱਚੇ ਕਾਮੇ ਪੱਕੇ ਕਰੋ।
ਪੰਜਾਬ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਪਹਿਲਾਂ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਜੋ ਮੁਲਾਜ਼ਮ ਕੱਚੇ ਕੰਮ ਕਰ ਰਹੇ ਹਨ, ਉਹਨਾਂ ਨੂੰ ਪੱਕਾ ਕਰ ਦਿੱਤਾ ਜਾਵੇਗਾ। ਉਸ ਦੇ ਬਾਵਜੂਦ ਵੀ ਅੱਜ ਮੁਲਾਜ਼ਮ ਧਰਨਾ ਦੇਣ ਨੂੰ ਮਜਬੂਰ ਹਨ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਬਣੇ 2 ਸਾਲ ਤੋਂ ਵੱਧ ਦਾ ਸਮਾਂ ਬੀਤ ਚੁੱਕਿਆ ਹੈ, ਪਰ ਅੱਜ ਵੀ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਹਨ। ਅਜਿਹਾ ਹੀ ਕੁਝ ਪਠਾਨਕੋਟ 'ਚ ਵੇਖਣ ਨੂੰ ਮਿਲਿਆ ਹੈ, ਜਿੱਥੇ ਨਸ਼ਾ ਛੁਡਾਊ ਕੇਂਦਰ ਦੇ ਮੁਲਾਜ਼ਮ ਆਪਣੀਆਂ ਮੰਗਾਂ ਦੇ ਚਲਦੇ 2 ਦਿਨ ਦੀ ਹੜਤਾਲ ਤੇ ਚਲੇ ਗਏ ਹਨ। ਇਸ ਮੌਕੇ ਜਦ ਇਹਨਾਂ ਪ੍ਰਦਰਸ਼ਨਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸੂਬਾ ਸਰਕਾਰ ਨੇ ਕਿਹਾ ਸੀ ਕਿ 10 ਸਾਲਾਂ ਤੋਂ ਵੱਧ ਜੇ ਕਿਸੇ ਮੁਲਾਜ਼ਮ ਨੂੰ ਨੌਕਰੀ ਕਰਦਿਆਂ ਹੋ ਗਿਆ ਹੈ ਤਾਂ ਉਸ ਨੂੰ ਪੱਕਾ ਕਰ ਦਿੱਤਾ ਜਾਵੇਗਾ, ਪਰ ਅੱਜ ਵੀ ਅਸੀਂ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਹਾਂ, ਕਿਉਂਕਿ ਸੂਬੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣੇ 2 ਸਾਲ ਦਾ ਸਮਾਂ ਬੀਤ ਚੁੱਕਾ ਹੈ, ਪਰ ਅਜੇ ਤੱਕ ਸੂਬੇ ਸਰਕਾਰ ਵੱਲੋਂ ਕੱਚੇ ਮੁਲਾਜ਼ਮਾਂ ਦੀ ਕੋਈ ਸਾਰ ਨਹੀਂ ਲਈ ਗਈ। ਉਹਨਾਂ ਨੇ ਕਿਹਾ ਕਿ ਸਾਡੀ ਮੰਗ ਹੈ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰ ਦਿੱਤਾ ਜਾਵੇ ਤਾਂ ਜੋ ਉਹ ਮੁਲਾਜ਼ਮ ਵੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਵਧੀਆ ਤਰੀਕੇ ਦੇ ਨਾਲ ਕਰ ਸਕਣ। ਪਠਾਨਕੋਟ ਤੋਂ ਪੱਤਰਕਾਰ Lucky Saroj, KRT News Network.
Strike ਭਾਈ ਅਸੀਂ ਨਾ ਕੱਚੇ ਮੁਲਾਜ਼ਮ ਹਾਂ ਤੇ ਸਾਡੀ ਬੜੀ ਪੁਰਾਣੀ ਮੰਗ ਹੈ ਵੀ ਸਾਨੂੰ ਪੱਕਾ ਕੀਤਾ ਜਾਵੇ। ਹੋਰ ਵੀ ਸਾਡੀਆਂ ਬਹੁਤ ਮੰਗਾਂ ਨੇ, ਸਾਨੂੰ ਕੋਈ ਐਡੀਸ਼ਨਲ ਭੱਤੇ ਵਗੈਰਾ, ਕੋਈ ਕੋਵਿਡ ਵਾਲਾ ਹੁਣ ਤੱਕ ਸਾਨੂੰ ਕੁਝ ਨਹੀਂ ਮਿਲਿਆ ਤੇ ਨਾ ਹੀ ਸਾਨੂੰ ਉਹ ਜਿਹੜਾ 10 ਸਾਲ ਇਹਨਾਂ ਵਾਅਦਾ ਕੀਤਾ ਸੀ ਵੀ ਅਸੀਂ 10 ਸਾਲ ਬਾਅਦ ਪੱਕੇ ਕਰਨੇ ਸ਼ੁਰੂ ਕਰ ਦਾਂਗੇ, ਉੱਦਾਂ ਦਾ ਕੋਈ ਸਾਡਾ ਸਿਸਟਮ ਅਜੇ ਬਣਿਆ ਨਹੀਂ। ਤੇ ਸਾਡੇ ਨਾਲ ਥੋੜ੍ਹਾ ਜਿਹਾ ਨਾ ਜਿਸ ਤਰ੍ਹਾਂ ਨਸ਼ਾ ਕਰਨ ਵਾਲਿਆਂ ਨੂੰ ਸੁਸਾਇਟੀ 'ਚ ਸਰਕਾਰ ਹੋਰ ਤਰ੍ਹਾਂ ਦੀਆਂ ਗੱਲਾਂ ਉੱਦਾਂ ਕਰਦੀ ਹੈ, ਪਰ ਜਿੱਦਾਂ ਨਸ਼ਾ ਕਰਨ ਵਾਲਿਆਂ ਨੂੰ ਕੁਝ ਸਮਝਿਆ ਨਹੀਂ ਜਾਂਦਾ, ਵੀ ਨਖਿੱਧ ਜਿਹਾ ਹੈ ਨਾ ਕੈਟਾਗਰੀ ਸਮਝਿਆ ਜਾਂਦਾ ਵਿਚਾਰਿਆਂ ਨੂੰ, ਭਾਵੇਂ ਉਹ ਕਿਸੇ ਕਾਰਨਾਂ ਕਰਕੇ ਫਸੇ ਹੁੰਦੇ ਉਹਦੇ 'ਚ। ਸਾਨੂੰ ਵੀ ਉਸੇ ਕੈਟਾਗਰੀ 'ਚ ਹੀ ਰੱਖ ਲਿਆ ਸਰਕਾਰ ਨੇ ਵੀ ਜਿਹੜੇ ਉਹਨਾਂ ਨਾਲ ਡੀਲ ਕਰ ਰਹੇ ਇੰਨੇ ਔਖੇ ਕੰਮ 'ਚ ਅਸੀਂ ਸਰਕਾਰ ਦੀ ਮਦਦ ਕਰ ਰਹੇ ਹਾਂ, ਵੀ ਸਾਨੂੰ ਵੀ ਸਮਝ ਰਹੇ ਵੀ ਇਸ ਤਰ੍ਹਾਂ ਹੀ ਇਹ ਅਮਲੀ ਉਮਲੀ ਨੇ, ਤੇ ਜਿਹਦੇ ਕਰਕੇ ਕੋਈ ਸੁਣਵਾਈ ਨਹੀਂ ਹੈ ਕਿਤੇ ਵੀ, ਤੇ ਫਿਰ ਸਾਨੂੰ ਇਹ ਰਸਤਾ ਅਖਤਿਆਰ ਕਰਨਾ ਪਿਆ ਹੈ।
ਕੀ ਮੰਗ ਕਰਦੇ?
ਮੰਗ ਸਾਡੀ ਇੱਕ ਤੇ ਇਹ ਆ ਵੀ ਸਾਨੂੰ ਰੈਗੂਲਰ ਕੀਤਾ ਜਾਵੇ, ਸਾਨੂੰ ਸਾਡੇ ਬਣਦੇ ਜਿੰਨੇ ਵੀ ਹੱਕ ਨੇ, ਭੱਤੇ ਨੇ, ਉਹ ਦਿੱਤੇ ਜਾਣ। ਇੱਕ ਹੋਰ ਸਾਡੀ ਮੰਗ ਹੈ ਕਿ ਜਿਹੜਾ ਸਾਡੇ ਵਿੱਚ ਦੋ ਕੈਟਾਗਰੀਆਂ ਬਣਾਤੀਆਂ ਗਈਆਂ, ਇੱਕ ਸੁਸਾਇਟੀ ਮੁਲਾਜ਼ਮ, ਇੱਕ ਆਪਣੇ ਆਊਟਸੋਰਸ ਮੁਲਾਜ਼ਮ। ਆਪਾਂ ਚਾਹੁੰਦੇ ਹਾਂ ਆਊਟਸੋਰਸ ਮੁਲਾਜ਼ਮ ਵੀ ਸੁਸਾਇਟੀ 'ਚ ਹੋ ਕੇ ਉਹਨਾਂ ਦਾ ਵੀ ਰੈਗੂਲਰ ਦਾ ਕੁਝ ਬਣ ਜਾਵੇ।